ਪੀਐਮ ਮੋਦੀ ਨੇ ਹਾਲ ਹੀ ਗੁਜਰਾਤ ਦੇ ਪੰਚਕੂਈ ਬੀਚ ਕੋਸਟ ਤੋਂ ਸਕੂਬਾ ਡਾਈਵਿੰਗ ਕੀਤੀ ਤੇ ਅਰਬ ਸਾਗਰ 'ਚ ਡੁੱਬੇ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਪ੍ਰਾਚੀਨ ਸ਼ਹਿਰ Davarka ਦੇ ਦਰਸ਼ਨ ਕੀਤੇ ਨੇ। ਸਕੂਬਾ ਡਾਈਵਿੰਗ ਬੇਟ Davarka ਟਾਪੂ ਤੇ Davarka ਦੇ ਨੇੜੇ ਕੀਤੀ ਜਾਂਦੀ ਹੈ, ਜਿੱਥੇ ਲੋਕ ਪੁਰਾਤੱਤਵ ਵਿਗਿਆਨੀਆਂ ਦੁਆਰਾ ਖੋਜੇ ਗਏ ਪ੍ਰਾਚੀਨ ਸ਼ਹਿਰ Davarka ਦੇ ਦਰਸ਼ਨ ਕਰ ਸਕਦੇ ਨੇ। ਆਦਾਬ ਅਰਜ਼ ਹੈ, The Unmute ਦੇਖ ਰਹੇ ਹੋ ਤੁਸੀਂ ਅਦੀਬ ਅਜ਼ੀਜ਼ ਦੋਸਤੋ, ਮੈਂ ਗੁਰਨੀਤ ਹਾਂ ਤੁਹਾਡੇ ਨਾਲ ਔਰ ਅੱਜ ਦੇ ਇਸ ਵਲੌਗ ਦੇ ਵਿੱਚ ਤੁਹਾਡੇ ਨਾਲ ਤਮਾਮ ਉਹਨਾਂ ਗੱਲਾਂ ਬਾਰੇ ਚਰਚਾ ਕਰਾਂਗੇ ਕਿ Davarka ਜਿਹੜੀ ਸੀ, ਜਿਹੜੀ ਵਿਸ਼ਵ ਦੀ ਪ੍ਰਸਿੱਧ ਪ੍ਰਾਚੀਨ ਨਗਰੀ ਹੈ, ਉਹ ਅਰਬ ਸਾਗਰ ਦੇ ਵਿੱਚ ਕਿਵੇਂ ਡੁੱਬ ਗਈ, ਉਸ ਦੀ ਖੁਦਾਈ ਕੀਤੀ ਗਈ ਔਰ ਪੈਂਤੀ ਸੌ ਸਾਲ ਪੁਰਾਣੇ ਜਿਹੜੇ ਅਵਸ਼ੇਸ਼ ਸਾਡੇ ਸਾਹਮਣੇ ਆਏ ਨੇ, ਉਹਨਾਂ ਤੋਂ ਸਾਨੂੰ ਕੀ ਕੁਝ ਜਾਣਨ ਨੂੰ ਮਿਲਿਆ ਹੈ। ਪੁਰਾਤੱਤਵ ਵਿਗਿਆਨੀਆਂ ਨੇ Davarka ਬਾਰੇ ਬੜਾ ਕੁਝ ਲਿਖਿਆ ਹੈ, ਜੋ ਕਿ ਸਮੁੰਦਰ ਵਿੱਚ ਡੁੱਬ ਗਈ ਸੀ। ਇਸ ਤੋਂ ਇਲਾਵਾ ਮਹਾਕਾਵ ਮਹਾਭਾਰਤ ਦੇ ਵਿੱਚ ਵੀ ਇਸ ਬਾਰੇ ਚੰਗੀ ਖਾਸੀ ਜਾਣਕਾਰੀ ਦਿੱਤੀ ਗਈ ਹੈ। ਇਸ ਦਾ ਨਿਰਮਾਣ ਤੇ ਇਸ ਦਾ ਆਰਕੀਟੈਕਟ ਕਿਹਾ ਜਾਂਦਾ ਹੈ ਕਿ ਭਗਵਾਨ ਵਿਸ਼ਵਕਰਮਾ ਨੇ ਕੀਤਾ ਸੀ ਔਰ ਇਸ ਬਾਰੇ, ਇਸ ਦੀ ਯੋਜਨਾਬੰਦੀ ਬਾਰੇ ਔਰ ਵਿਕਾਸ ਬਾਰੇ ਬੜੀਆਂ ਹੀ ਚੀਜ਼ਾਂ ਲਿਖੀਆਂ ਗਈਆਂ ਨੇ, ਜੋ ਅੱਜ ਵੀ ਸਾਡੇ ਵਾਸਤੇ ਇੱਕ ਉਦਾਹਰਣ ਹੈ। Davarka ਭਾਰਤ ਦੇ ਸੱਤ ਪਵਿੱਤਰ ਤੀਰਥ ਸਥਾਨਾਂ ਚੋਂ ਇੱਕ ਹੈ। ਇਸ ਦੀ ਧਾਰਮਿਕ ਤੇ ਨਾਲੋਂ ਨਾਲ ਪੁਰਾਤੱਤਵ ਪੱਖੋਂ ਵੀ ਕਾਫੀ ਇੰਪੋਰਟੈਂਸ ਹੈ। ਗੁਜਰਾਤ ਦੇ ਸੌਰਾਸ਼ਟਰ ਪ੍ਰਾਂਦੀਪ ਦੇ ਪੱਛਮੀ ਸਿਰੇ ਤੇ ਸਥਿਤ ਹੈ Davarka. ਇਹ ਸ਼੍ਰੀ ਕ੍ਰਿਸ਼ਨ ਭਗਵਾਨ ਦੇ ਰਾਜ ਵਜੋਂ ਜਾਣਿਆ ਜਾਂਦਾ ਹੈ। ਇਹ ਰਾਜ ਕਿਲ੍ਹਾਬੰਦ ਸ਼ਹਿਰ ਦੇ ਰੂਪ ਵਿੱਚ ਕਰੀਬਨ ਚੁਰਾਸੀ ਕਿਲੋਮੀਟਰ 'ਚ ਫੈਲਿਆ ਹੋਇਆ ਸੀ, ਜਿੱਥੇ ਗੋਮਤੀ ਨਦੀ ਤੇ ਅਰਬ ਸਾਗਰ ਮਿਲਦੇ ਸਨ। ਸ਼੍ਰੀ ਕ੍ਰਿਸ਼ਨ ਦੇ ਸਰੀਰਕ ਰੂਪ ਵਿੱਚ ਚਲੇ ਜਾਣ ਮਗਰੋਂ ਇਹ ਪ੍ਰਾਚੀਨ ਸ਼ਹਿਰ ਅਰਬ ਸਾਗਰ ਵਿੱਚ ਡੁੱਬ ਗਿਆ। ਇਤਿਹਾਸਕਾਰ ਤੇ ਪੁਰਾਤੱਤਵ ਵਿਗਿਆਨੀ ਹੁਣ ਤੱਕ ਸ਼੍ਰੀ ਕ੍ਰਿਸ਼ਨ ਦੇ ਸ਼ਹਿਰ ਦੇ ਹੋਰ ਸਬੂਤ ਇਕੱਠੇ ਕਰਨ 'ਚ ਗੋਤਾਖੋਰੀ ਲਗਾਤਾਰ ਕਰ ਰਹੇ ਨੇ। ਆਓ ਗੱਲ ਕਰਦੇ ਹਾਂ ਕਿ ਪ੍ਰਾਚੀਨ Davarka ਇੱਕ ਮਿੱਥ ਹੈ ਜਾਂ ਇੱਕ ਦੰਤ ਕਥਾ ਹੈ। ਇਸ ਬਾਰੇ ਬੜੇ ਸਾਰੇ ਕਿਆਸ ਲਗਾਏ ਜਾਂਦੇ ਨੇ, ਪਰ ਵਿਸ਼ਵ ਪ੍ਰਸਿੱਧ ਮਹਾਕਾਵ ਮਹਾਭਾਰਤ ਦੇ ਵਿੱਚ ਇਸ ਬਾਰੇ ਬਹੁਤ ਸਾਰੀ ਜਾਣਕਾਰੀ ਦਿੱਤੀ ਗਈ ਹੈ। ਕਿਹਾ ਜਾਂਦਾ ਹੈ ਕਿ Davarka ਜਿਹੜੀ ਹੈ ਉਹ ਅਰਬ ਸਾਗਰ ਦੇ ਵਿੱਚ ਡੁੱਬ ਗਈ ਸੀ, ਜਿਵੇਂ ਕਿ ਐਟਲਾਂਟਿਸ ਨਾਮ ਦਾ ਸ਼ਹਿਰ ਡੁੱਬ ਗਿਆ ਸੀ। ਪਰ ਇਹਨਾਂ ਦੋਨਾਂ ਦੇ ਵਿੱਚ ਫਰਕ ਇਹ ਹੈ ਕਿ Davarka ਜਦੋਂ ਡੁੱਬੀ ਤੇ ਉਸ ਦੇ ਸਾਨੂੰ ਅਵਸ਼ੇਸ਼ ਮਿਲਦੇ ਨੇ, ਪਰ ਐਟਲਾਂਟਿਸ ਦੇ ਸਾਨੂੰ ਕੋਈ ਅਵਸ਼ੇਸ਼ ਹੁਣ ਤੱਕ ਨਹੀਂ ਮਿਲੇ।
ਸ਼੍ਰੀਮਦ ਭਾਗਵਤ ਦੇ ਪਵਿੱਤਰ ਗ੍ਰੰਥ ਦੇ ਅਨੁਸਾਰ Davarka ਸ਼ਹਿਰ ਮਗਧ ਦੇ ਸ਼ਾਸਕ ਜਰਾਸੰਧਾ ਦੇ ਜਵਾਬ ਵਿੱਚ ਬਣਾਈ ਗਈ ਸੀ, ਜੋ ਲਗਾਤਾਰ ਮਥੁਰਾ ਤੇ ਹਮਲਾ ਕਰਦਾ ਰਹਿੰਦਾ ਸੀ। ਆਪਣੇ ਕਬੀਲੇ ਤੇ ਹੋਰ ਹਮਲਿਆਂ ਨੂੰ ਰੋਕਣ ਲਈ ਭਗਵਾਨ ਕ੍ਰਿਸ਼ਨ ਨੇ ਭਾਰਤ ਦੇ ਪੱਛਮੀ ਤੱਟ ਤੇ ਇੱਕ ਵੱਖਰਾ ਸ਼ਹਿਰ ਸਥਾਪਿਤ ਕਰਨ ਦਾ ਫੈਸਲਾ ਕੀਤਾ। ਮਹਾਨ ਆਰਕੀਟੈਕਟ ਵਿਸ਼ਵਕਰਮਾ ਨੇ ਇਸ ਦੇ ਸੰਕਲਪ ਨੂੰ ਜੀਵਨ ਦਾਨ ਦਿੱਤਾ। ਪ੍ਰਾਚੀਨ ਗ੍ਰੰਥਾਂ ਦੇ ਅਨੁਸਾਰ Davarka ਕ੍ਰਿਸ਼ਨ ਦੁਆਰਾ ਕੁਸ਼ਸਥਲੀ ਨਾਮਕ ਸਥਾਨ ਦੇ ਨੇੜੇ ਬਣਾਈ ਗਈ ਸੀ। ਇਹ ਸ਼ਹਿਰ ਤੇਜ਼ੀ ਨਾਲ ਪ੍ਰਮੁੱਖਤਾ ਵੱਲ ਵਧਿਆ ਤੇ ਲਗਭਗ ਨੌਂ ਸੌ ਮਹਿਲਾਂ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਰਹਿੰਦੇ ਹੋਏ ਭਗਵਾਨ ਕ੍ਰਿਸ਼ਨ ਦੇ ਮਿਸ਼ਨ ਦਾ ਅਟੁੱਟ ਧੁਰਾ ਬਣ ਗਿਆ। ਸ਼ਹਿਰ ਬੜਾ ਮਜ਼ਬੂਤ ਸੀ, ਸਿਰਫ ਜਹਾਜ਼ ਰਾਹੀਂ ਹੀ ਪਹੁੰਚਿਆ ਜਾ ਸਕਦਾ ਸੀ। Davarka ਦਾ ਗਵਾਚਿਆ ਸ਼ਹਿਰ ਤੇਜ਼ੀ ਨਾਲ ਦੁਨੀਆ ਭਰ ਦੇ ਵਿੱਚ ਇੱਕ ਚਰਚਾ ਦਾ ਸਥਾਨ ਬਣ ਗਿਆ ਹੈ। ਸ਼ੁਰੂਆਤੀ ਖੁਦਾਈ ਸੌ ਸਾਲ ਪਹਿਲਾਂ ਯਾਨੀ ਕਿ ਉੱਨੀ ਸੌ ਤੀਹ ਦੇ ਵਿੱਚ ਬੇਟ Davarka ਟਾਪੂ ਨੇੜੇ ਕੀਤੀ ਗਈ ਸੀ, ਜੋ ਕਿ ਆਧੁਨਿਕ Davarka ਤੋਂ ਲਗਭਗ ਤੀਹ ਕਿਲੋਮੀਟਰ ਪਰੇ ਹੈ। ਉੱਨੀ ਸੌ ਸੱਠ ਦੇ ਵਿੱਚ ਫਿਰ ਤੋਂ ਖੁਦਾਈ ਕੀਤੀ ਗਈ, ਪਰ ਇਸ ਤੋਂ ਕੁਝ ਹਾਸਲ ਨਾ ਹੋਇਆ। ਫਿਰ ਏ ਐਸ I ਨੇ ਉੱਨੀ ਸੌ ਉਣਹੱਤਰ ਦੇ ਵਿੱਚ ਦੁਬਾਰਾ ਖੁਦਾਈ ਕਰਵਾਈ, ਜਿਸ ਤੋਂ ਸਾਨੂੰ ਬੜੇ ਸਾਰੇ ਅਵਸ਼ੇਸ਼ ਮਿਲੇ। ਇਸ ਵਕਤ ਸਾਨੂੰ ਦੋ ਹਜ਼ਾਰ ਈਸਾ ਪੂਰਵ ਪੁਰਾਣੀਆਂ ਕੁਝ ਪੋਟਰੀਜ਼ ਮਿਲੀਆਂ ਸਨ।
Preview. Preview.
ਪੁਰਾਤੱਤਵ ਵਿਗਿਆਨੀਆਂ ਨੇ ਜਦੋਂ ਇਸ ਸਾਈਟ ਤੇ ਖੋਜ ਕੀਤੀ ਤਾਂ ਇੱਥੋਂ ਪੰਜ ਸੌ ਤੋਂ ਵੱਧ ਪ੍ਰਾਚੀਨ ਪੁਰਾਣੀਆਂ ਚੀਜ਼ਾਂ ਮਿਲੀਆਂ। ਇੱਥੋਂ ਪਤਾ ਲੱਗਦਾ ਕਿ ਉਹਨਾਂ ਲੋਕਾਂ ਦੀ ਸਿੰਚਾਈ ਪ੍ਰਣਾਲੀ ਕੀ ਰਹੀ ਹੋਏਗੀ ਔਰ ਬੜੇ ਆਧੁਨਿਕ ਔਰ ਅਤੀ ਆਧੁਨਿਕ ਚੀਜ਼ਾਂ ਦਾ ਉਹ ਉਪਯੋਗ ਕਰਿਆ ਕਰਦੇ ਸਨ। ਹਾਲਾਂਕਿ ਐਗਜ਼ੈਕਟ ਡੇਟਸ ਕੀ ਨੇ, ਇਸ ਦਾ ਹਾਲੇ ਵੀ ਵਿਗਿਆਨੀ ਪਤਾ ਨਹੀਂ ਲਗਾ ਸਕੇ। ਡਾਕਟਰ ਰਾਜੀਵ ਨਿਗਮ, ਜੋ ਸੀ ਐਸ I R ਦੇ ਸੀਨੀਅਰ ਸਾਇੰਟਿਸਟ ਨੇ, ਉਹਨਾਂ ਨੇ ਦੱਸਿਆ ਕਿ Davarka ਅੰਦਰ ਜਿਹੜਾ ਮੰਦਰ ਮਿਲਿਆ ਉਹ ਕਰੀਬਨ ਤੇਰ੍ਹਵੀਂ ਤੋਂ ਪੰਦਰਵੀਂ ਸਦੀ ਵਿਚਾਲੇ ਬਣਾਇਆ ਗਿਆ ਹੋਏਗਾ। ਔਰ ਰਿਸਰਚ ਤੋਂ ਸਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਮਹਾਭਾਰਤ ਦੇ ਵਿੱਚ Davarka ਦੇ ਜਿਹੜੇ ਹਵਾਲੇ ਦਿੱਤੇ ਗਏ ਨੇ, ਉਹ ਮਿਲੇ ਗਏ ਅਵਸ਼ੇਸ਼ਾਂ ਦੇ ਨਾਲ ਹੂਬਹੂ ਮੇਲ ਖਾਂਦੇ ਨੇ।
ਇੱਕ ਹੋਰ ਥਿਊਰੀ ਅਨੁਸਾਰ ਕਿਹਾ ਜਾਂਦਾ ਹੈ ਕਿ Davarka ਕਰੀਬਨ ਪੈਂਤੀ ਸੌ ਸਾਲ ਪੁਰਾਣੀ ਹੈ ਔਰ ਇੱਥੇ ਜਦੋਂ ਸਮੁੰਦਰ ਦਾ ਪੱਧਰ ਵਧਿਆ ਤਾਂ ਪਾਣੀ ਦਾ ਪੱਧਰ ਵਧਣ ਕਰਕੇ Davarka ਡੁੱਬ ਗਈ ਸੀ। ਵਿਗਿਆਨੀਆਂ ਨੇ ਕਿਹਾ ਕਿ ਪਿਛਲੇ ਇੱਕ ਹਜ਼ਾਰ ਸਾਲ ਦੌਰਾਨ Davarka ਦਾ ਇਲਾਕਾ, ਇੱਥੇ ਪਾਣੀ ਦਾ ਪੱਧਰ ਕਾਫੀ ਵਾਰ ਵਧਿਆ ਤੇ ਕਾਫੀ ਵਾਰ ਘਟਿਆ ਵੀ। ਇਸ ਦਾ ਕਾਰਨ ਸਿੱਧਾ ਸਿੱਧਾ ਜੀਓਗ੍ਰਾਫੀਕਲ ਡਿਸਟਰਬੈਂਸਸ ਜਾਂ ਕੋਸਟਲ ਇਰੋਜ਼ਨ ਮੰਨਿਆ ਜਾ ਰਿਹਾ ਹੈ। ਇੱਕ ਖੋਜ ਵਿੱਚ ਇਹ ਵੀ ਪਾਇਆ ਗਿਆ ਕਿ ਸਮੁੰਦਰ ਥੱਲੇ Davarka ਇੱਕ ਬੰਦਰਗਾਹ ਸੀ। ਜੀ ਹਾਂ, ਯਾਨੀ ਕਿ ਅੰਡਰ ਸੀ ਹਿਸਟੋਰਿਕ ਪੋਰਟ। ਔਰ ਇੱਥੋਂ ਇਹ ਵੀ ਮੰਨਿਆ ਜਾ ਰਿਹਾ ਕਿ ਪੰਦਰਵੀਂ ਤੋਂ ਅਠਾਰਵੀਂ ਸਦੀ ਤੱਕ ਸਾਡੇ ਅਰਬ ਦੇਸ਼ਾਂ ਨਾਲ ਵਪਾਰਿਕ ਸੰਬੰਧ ਰਹੇ ਹੋਣਗੇ। Davarka ਦਾ ਅਰਥ ਹੈ ਪੋਰਟਲ ਜਾਂ ਦਰਵਾਜ਼ਾ, ਜੋ ਇਸ ਗੱਲ ਵੱਲ ਸਿੱਧਾ ਸਿੱਧਾ ਇਸ਼ਾਰਾ ਕਰਦਾ ਹੈ ਕਿ ਇਹ ਇੱਕ ਬੰਦਰਗਾਹ ਸੀ। ਹਾਲ ਦੀ ਘੜੀ ਰਿਸਰਚਰਸ ਇਸ ਦੀਆਂ ਕੰਧਾਂ ਤੇ ਰਿਸਰਚ ਕਰ ਰਹੇ ਨੇ। Davarka ਅੱਜ ਦੀ ਡੇਟ ਦੇ ਵਿੱਚ ਇੱਕ ਟੂਰਿਸਟ ਸਪੌਟ ਬਣ ਚੁੱਕਿਆ ਹੈ। ਬਹੁਤ ਸਾਰੇ ਲੋਕ ਇੱਥੇ ਧਾਰਮਿਕ ਭਾਵਨਾਵਾਂ ਨਾਲ ਨਤਮਸਤਕ ਹੋਣ ਆਉਂਦੇ ਨੇ ਔਰ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਇਸ ਹਿਸਟੋਰੀਕਲ ਸਾਈਟ ਨੂੰ ਵੇਖਣ ਵਾਸਤੇ ਆਉਂਦੇ ਨੇ। ਆਓ ਹੁਣ ਗੱਲ ਕਰ ਲੈਂਦੇ ਹਾਂ ਕਿ Davarka ਵਿੱਚ ਕੀ ਕੁਝ ਵੇਖਣ ਯੋਗ ਹੈ। Davarka ਘੁੰਮਦੇ ਹੋਏ ਵਿਲੱਖਣ ਅਭਿਆਸ ਕੀਤੇ ਜਾ ਸਕਦੇ ਨੇ। Davarka ਗੁਜਰਾਤ ਮੰਦਰ ਦਾ ਝੰਡਾ ਦਿਨ ਵਿੱਚ ਪੰਜ ਵਾਰ ਬਦਲਿਆ ਜਾਂਦਾ ਹੈ। ਭਾਰਤ ਦੇ ਕਿਸੇ ਹੋਰ ਮੰਦਰ 'ਚ ਅਜਿਹਾ ਬਿਲਕੁਲ ਨਹੀਂ ਕੀਤਾ ਜਾਂਦਾ। ਗੋਪੀ ਤੱਟ ਤੇ ਜ਼ਰੂਰ ਜਾਓ। ਜਦੋਂ ਤੁਸੀਂ Davarka ਘੁੰਮਣ ਜਾ ਰਹੇ ਹੋ ਤਾਂ ਇਹ ਸਥਾਨ ਉਹ ਸਥਾਨ ਹੈ ਜਿੱਥੇ ਭਗਵਾਨ ਸ਼੍ਰੀ ਕ੍ਰਿਸ਼ਨ ਆਪਣੀ ਗੋਪੀਆਂ ਨਾਲ ਖੇਡਿਆ ਕਰਦੇ ਸਨ। ਇੱਥੇ ਦੀ ਇੱਕ ਪ੍ਰਾਚੀਨ ਪਰੰਪਰਾ ਹੈ ਤੁਲਾਭਰਾ। ਤੁਲਾਭਰਾ ਵਿੱਚ ਮਨੁੱਖ ਨੂੰ ਉਸ ਦੇ ਵਜ਼ਨ ਮੁਤਾਬਿਕ ਅੰਨ ਦੇ ਨਾਲ ਤੋਲਿਆ ਜਾਂਦਾ ਹੈ, ਬਾਅਦ ਵਿੱਚ ਉਹ ਅੰਨ ਦਾਨ ਕਰ ਦਿੱਤਾ ਜਾਂਦਾ ਹੈ।
ਇੱਥੇ ਗੋਮਤੀ ਨਦੀ ਹੈ। ਗੋਮਤੀ ਨਦੀ ਦੇ ਨਾਲ ਊਂਟ ਦੀ ਸਵਾਰੀ ਜ਼ਰੂਰ ਕਰਨੀ ਚਾਹੀਦੀ ਹੈ। ਇੱਕ ਕੰਢੇ ਤੇ ਘਾਟਾਂ ਨੂੰ ਦੇਖਣਾ, ਦੂਜੇ ਪਾਸੇ ਊਂਟ ਦੀ ਸਵਾਰੀ ਕਰਨਾ ਆਪਣੇ ਆਪ ਦੇ ਵਿੱਚ ਵਿਲੱਖਣ ਅਨੁਭਵ ਰਹੇਗਾ। ਦਵਾਰਕਾਧੀਸ਼ ਮਾਰਕੀਟ ਵਿਖੇ ਸਮਾਰਕ ਦੀ ਖਰੀਦਦਾਰੀ ਲਈ ਜ਼ਰੂਰ ਜਾਣਾ ਚਾਹੀਦਾ ਹੈ। ਸ਼ਹਿਰ ਕਲਾਕਾਰਾਂ ਨਾਲ ਭਰਿਆ ਹੋਇਆ ਹੈ। ਇੱਥੇ ਬੜੇ ਸਾਰੇ ਯਾਦਗਾਰੀ ਚਿੰਨ੍ਹ ਲੱਭੇ ਜਾ ਸਕਦੇ ਨੇ। ਚਰਕਸ਼ਿਲਾ, ਸਮੁੰਦਰ ਦੇ ਵਿੱਚ ਪਾਇਆ ਗਿਆ ਇੱਕ ਪਹੀਏ ਵਰਗਾ ਪੱਥਰ, ਦਵਾਰਕਾਧੀਸ਼ ਦੀ ਮੂਰਤੀ, ਗੋਪੀ ਚੰਦਨ ਦੀਆਂ ਸੋਟੀਆਂ ਸਭ ਤੋਂ ਮਸ਼ਹੂਰ ਚੀਜ਼ਾਂ ਨੇ। ਇੱਥੇ ਦਵਾਰਕਾ ਬੀਚ ਵੀ ਹੈ। ਅਰਬ ਸਾਗਰ ਦੇ ਤੱਟ ਦੇ ਨਾਲ ਸਥਿਤ ਦਵਾਰਕਾ ਬੀਚ ਪਵਿੱਤਰ ਤਟਵਰਤੀ ਸ਼ਹਿਰ ਦਵਾਰਕਾ ਵਿੱਚ ਇੱਕ ਤਾਜ਼ਗੀ ਦਾ ਅਨੁਭਵ ਪੇਸ਼ ਕਰਦਾ ਹੈ। ਬੀਚ ਸ਼ਾਨਦਾਰ ਕੋਰਲ ਰੀਫਾਂ ਦੀ ਵਿਸ਼ੇਸ਼ਤਾ ਰੱਖਦਾ ਹੈ ਅਤੇ ਗਿਆਰਾਂ ਸੌ ਤੇ ਬਾਰਾਂ ਸੌ ਦੇ ਦਹਾਕੇ ਦੇ ਪੁਰਾਣੇ ਮੰਦਰਾਂ ਨਾਲ ਸ਼ਿੰਗਾਰਿਆ ਹੋਇਆ ਹੈ। ਲਾਈਟ ਹਾਊਸ ਤੇ ਜਾਣਾ ਬਿਲਕੁਲ ਨਾ ਭੁੱਲਿਓ। ਲਾਈਟ ਹਾਊਸ ਦਵਾਰਕਾ ਦੇ ਸਮੁੰਦਰੀ ਤੱਟ ਤੇ ਇੱਕ ਜਾਣਿਆ ਪਛਾਣਿਆ ਮੀਲ ਪੱਥਰ ਹੈ। ਲਾਈਟ ਹਾਊਸ ਦੇ ਪਿੱਛੇ ਪਾਣੀ ਦੇ ਟਕਰਾਉਣ ਨਾਲ ਕੁਦਰਤੀ ਤੌਰ ਤੇ ਬਣਿਆ ਤੱਟ ਔਰ ਇਸ ਦੇ ਹੇਠਾਂ ਇੱਕ ਵਿਸ਼ਾਲ ਗੁਫਾ ਹੈ। ਦਵਾਰਕਾ ਆਪਣੇ ਆਪ ਦੇ ਵਿੱਚ ਬੜੀ ਹੀ ਖੂਬਸੂਰਤ ਹੈ ਔਰ ਇੱਥੇ ਸਾਨੂੰ ਜ਼ਰੂਰ ਜਾਣਾ ਚਾਹੀਦਾ ਹੈ।